ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅਪੈਰਲ ਸਟੂਡੈਂਟ ਆ। ਆ ਸਾਰੇ ਅਸੀਂ ਆਪਣੇ ਹੱਥਾਂ ਨਾਲ ਬਣਾਏ ਹੋਏ ਨੇ। ਤੇ
ਕੀ ਨਾਮ, ਸ਼ੁਭ ਨਾਮ ਕੀ ਹੈ ਬੇਟੇ ਤੇਰਾ?
ਮਨਦੀਪ ਕੌਰ।
ਮਨਦੀਪ ਕੌਰ, ਕਿਹੜੀ ਕਲਾਸ ਦੀ ਵਿਦਿਆਰਥਣ ਆ ਤੂੰ?
ਮੈਂ ਟੈਂਥ ਕਲਾਸ ਦੀ ਹਾਂ।
ਤੇ ਇਹ ਜਿਹੜਾ ਕਢਾਈ ਦਾ ਕੰਮ ਕੀਤਾ ਹੈ, ਤੁਹਾਡੇ ਆਪਦੇ ਹੱਥੀਂ ਕੀਤਾ ਹੋਇਆ?
ਹਾਂਜੀ, ਅਸੀਂ ਸਾਰਿਆਂ ਨੇ ਜੀ ਇਹ ਹੱਥਾਂ ਨਾਲ ਆਪ ਖੁਦ ਹੀ ਕਰੇ ਹੋਏ ਨੇ।
ਤੁਹਾਡੇ ਟੀਚਰ ਦਾ ਨਾਮ ਕੀ ਆ?
ਜੀ, ਅਮਨ ਮੈਮ।
ਅਮਨ ਮੈਡਮ। ਤੇ ਤੁਸੀਂ ਇਹ ਜਿਹੜਾ ਕਢਾਈ ਦਾ ਸਾਰਾ ਤੁਹਾਡਾ ਆਪਦਾ ਕੀਤਾ ਹੋਇਆ?
ਹਾਂਜੀ, ਅਸੀਂ ਸਾਰਿਆਂ ਨੇ ਜੀ ਰਲ ਕੇ ਕੀਤਾ ਹੋਇਆ ਆਪਣੇ ਹੱਥਾਂ ਨਾਲ।
ਤੇ ਬਾਈ ਜੀ, ਸ਼ਹੀਦ ਸੁਖਚੈਨ ਦੇ ਸ਼ਹੀਦ ਸੁਖਚੈਨ ਸਿੰਘ ਸੀਨੀਅਰ ਸੈਕੰਡਰੀ ਸਕੂਲ ਘੁਡਾਣੀ ਕਲਾਂ ਜਿਹੜਾ, ਉਹ ਉੱਥੇ ਬੱਚਿਆਂ ਨੇ ਅੱਜ ਕਢਾਈ ਦੇ ਜਿਹੜੇ ਕੰਮ ਕੀਤੇ ਹੋਏ ਉਹ ਦਿਖਾਏ ਨੇ ਨਾ। ਬਹੁਤ ਵੱਡੀ ਪੱਧਰ ਤੇ ਪਿਆਰੇ ਪਿਆਰੇ ਕੰਮ ਦਿਖਾਏ ਨੇ ਨਾ ਬੱਚਿਆਂ ਨੇ, ਕਿਉਂਕਿ ਮੈਡਮ ਨੇ ਸਾਨੂੰ ਦ- ਦੱਸਿਆ ਵੀ ਇਹਨਾਂ ਦੇ ਆਪਦੇ ਹੱਥੀਂ ਕੱਢੇ ਹੋਏ ਨੇ ਸਿਰਹਾਣੇ ਨੇ। ਚਾਹੇ ਨਾ ਬੱਚਿਆਂ ਨੂੰ ਜੇ ਸਕੂਲ ਚੋਂ ਹੀ ਇਹ ਚੀਜ਼ ਦੀ ਮਿਲੂਗੀ, ਸਿਲਾਈ ਦੀ ਜਾਂ ਟੀਚਰ ਦੀ ਜਾਂ ਹੋਰ ਚੀਜ਼ਾਂ ਦੀ, ਉਹ ਬਹੁਤ ਵਧੀਆ ਗੱਲ ਆ ਵੀ ਮਤਲਬ ਇਹ ਚੀਜ਼ ਜੇ ਬੱਚੇ ਪਹਿਲਾਂ ਤੋਂ ਹੀ ਸਿੱਖਣਗੇ ਤਾਂ ਹੀ ਜਾ ਕੇ ਗਾਹਾਂ ਜਾ ਕੇ, ਨਹੀਂ ਅੱਗੇ ਨੂੰ ਗਾਹਾਂ ਜਾ ਕੇ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਇਹ ਬੱਚੇ ਨਾ ਕੀ ਕਰਦੇ ਨੇ, ਕੀ ਨਹੀਂ।
ਆਹ ਸਾਡੀਆਂ
ਤੇ ਕਿਉਂਕਿ ਇਹ ਬਹੁਤ ਪਿਆਰੀ ਚੀਜ਼ ਆ ਜਿਹੜੀ ਆਹ ਚੁੰਨੀਆਂ ਲਮਕਾਈਆਂ ਨੇ ਇਹਨਾਂ ਨੇ, ਹੈ ਨਾ, ਚੁੰਨੀਆਂ ਜਿਹੜੀਆਂ ਮਤਲਬ ਪ੍ਰਿੰਟ ਕੀਤੀਆਂ ਹੋਈਆਂ ਨੇ। ਸਾਪਾ ਕਹਿੰਦੇ ਸੀ ਅੱਗੇ ਇਹਨੂੰ, ਸਾਪਾ ਕਹਿੰਦੇ ਸੀ, ਹੁਣ ਇਹਨੂੰ ਪ੍ਰਿੰਟ ਪ੍ਰਿੰਟਿੰਗ ਤੌਰ ਤੇ ਆ। ਉਹ ਦੇਖੋ ਫਰਾਕਾਂ ਬਣਾਈਆਂ ਹੋਈਆਂ ਨੇ, ਜਿਵੇਂ ਆ ਬੱਚਿਆਂ ਦੀਆਂ ਫਰਾਕਾਂ ਜਾਂ ਹੋਰ ਆ ਬੱਚਿਆਂ ਦੀਆਂ ਬਣਾਏ ਹੋਏ ਨੇ ਇਹਨਾਂ ਨੇ। ਬਹੁਤ ਵਧੀਆ, ਮਤਲਬ ਸਕੂਲ 'ਚ ਬੱਚਿਆਂ ਨੂੰ ਇਹ ਸਿਖਾ ਰਹੇ ਨੇ, ਨਾਲ ਟੀਚਿੰਗ ਦਾ ਵੀ ਦਿਖਾ ਰਹੇ ਨੇ, ਕਢਾਈ ਦਾ, ਸਿਲਾਈ ਦਾ, ਸਾਰਾ ਕੁਝ ਦਿਖਾ ਰਹੇ ਨੇ।
ਆਹ ਸਾਡੇ ਕੁਸ਼ਨ ਨੇ।
ਚੱਕੋ ਇਹਨੂੰ, ਦਿਖਾਓ।
ਹਾਂਜੀ।
ਇਹ ਪਿੱਲੋ ਬਣਾਇਆ?
ਹਾਂਜੀ।
ਤੇ ਬਹੁਤ ਤੇਰਾ ਗੁੜੀਆ ਪਿੰਡ ਕਿਹੜਾ?
ਘੁਡਾਣੀ ਕਲਾਂ।
ਘੁਡਾਣੀ ਕਲਾਂ। ਫਾਦਰ ਦਾ ਨਾਮ ਕੀ ਹੈ ਤੇਰੇ ਦਾ?
ਕਾਕਾ ਸਿੰਘ।
ਚਲੋ thank you ਤੁਹਾਡਾ, ਬਹੁਤ ਵਧੀਆ ਮਤਲਬ ਕਢਾਈ ਕੀਤੀ ਹੋਈ ਹੈ ਤੁਹਾਡੀ, ਬਹੁਤ ਸੋਹਣਾ ਹੈ ਨਾ। ਇਹ ਸਰਕਾਰੀ ਹਾਈ ਸਕੂਲ ਘੁਡਾਣੀ ਕਲਾਂ ਦੇ ਜਿਹੜੇ ਬੱਚੇ ਨੇ, ਇਹਨਾਂ ਨੇ ਕੁੜੀਆਂ ਨੇ ਦਿਖਾਏ ਨੇ, ਬਹੁਤ ਵਧੀਆ। ਆ ਦੇਖੋ ਜਿਹੜੇ ਦਿਖਾਏ ਨੇ ਇਹਨਾਂ ਨੇ ਬੜੀ।
ਆਹ ਆਹ ਸੂਟ ਆ ਜੀ, ਸੂਟ ਦੀ ਕਢਾਈ ਕਰੀ ਹੋਈ ਆ।
ਇਹ ਸੂਟ ਦੀ ਕਢਾਈ ਕੀਤੀ ਹੋਈ ਆ?
ਹਾਂਜੀ, ਆ ਬਾਹਾਂ ਦੀ, ਆ ਪੂਰਾ ਸੂਟ ਦੀ ਕਢਾਈ ਕਰੀ ਹੋਈ ਆ।
ਚਲੋ thank you ਬੱਚੇ।
ਹਾਂਜੀ।
ਆ ਫੋਨ ਕਿੱਥੇ ਕਰਾਂਗੇ ਹੋਏ ਬੱਚੇ।
ਸਰ, ਬਹੁਤ ਬਹੁਤ।
ਐਮਐਲਏ ਸਾਹਿਬ, ਅੱਜ ਤੁਸੀਂ ਘੁਡਾਣੀ ਪਿੰਡ ਆਏ ਹੋ, ਕੀ ਮੈਸੇਜ ਅੱਜ ਇੱਥੇ ਦੇ ਪਬਲਿਕ ਨੂੰ?
ਦੇਖੋ ਜੀ, ਜੋ
ਸਰਕਾਰੀ ਸਕੂਲਾਂ ਦਾ ਲੈਵਲ ਆ, ਉਸ ਨੂੰ ਉੱਪਰ ਚੱਕਣ ਦੇ ਲਈ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ।
ਹਾਂਜੀ, ਪੇਰੈਂਟਸ ਬੇਨਤੀ ਆ, ਪੰਜ ਮਿੰਟ ਹੋਲਡ ਕਰੋ, ਆਪਣਾ ਹਜੇ ਲਾਸਟ ਡਾਂਸ ਗਿੱਧਾ ਪਿਆ ਵਾ, ਬਸ ਪੰਜ ਮਿੰਟ।
ਪਿਛਲੇ ਤਿੰਨ ਸਾਲਾਂ 'ਚ ਜੋ ਵਰਕ ਹੋਏ ਨੇ, ਪੂਰੇ ਹਲਕੇ ਦੇ ਵਿੱਚ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਤੋਂ ਉੱਪਰ ਦੇ ਕੰਮ ਹੋਏ ਨੇ। ਇਹਦੇ ਤਹਿਤ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮਿਲ ਰਹੇ ਹਾਂ ਤਾਂ ਕਿ ਜਿਹੜੇ ਦਾਖਲੇ ਨੇ ਉਹ ਵੀ ਵਧਣ ਤੇ ਜਿਹੜੇ ਕੰਮ ਹੋਏ ਨੇ। ਅੱਗੇ ਕੀ ਹੁੰਦਾ ਸੀ ਕਿ ਨੀਂਹ ਪੱਥਰ ਰੱਖ ਦਿੱਤਾ ਜਾਂਦਾ ਸੀ, ਕੰਮ ਨਹੀਂ ਸੀ ਹੁੰਦਾ। ਅਸੀਂ ਹੁਣ ਕੰਮ ਹੋਣ ਤੋਂ ਬਾਅਦ ਨੀਂਹ ਪੱਥਰ ਰੱਖ ਰਹੇ ਹਾਂ। ਜਿੰਨੀ ਵੀ ਸੰਗਤ ਆਈ ਆ, ਉਹਦਾ ਧੰਨਵਾਦ ਹੈ। ਔਰ ਦੂਸਰੀ ਗੱਲ ਇਹ ਹੈ ਕਿ ਬਹੁਤ ਸਿੱਖਿਆ ਲਈ ਕੰਮ ਹੋ ਰਹੇ ਨੇ। ਬਾਰਾਂ ਹਜ਼ਾਰ ਸੱਤ ਸੌ ਅਧਿਆਪਕ ਪੱਕੇ ਹੋਏ ਨੇ, ਵੀਹ ਹਜ਼ਾਰ ਅਧਿਆਪਕ ਜਿਹੜੇ ਆ ਉਹ ਨਵੇਂ ਭਰਤੀ ਕੀਤੇ ਗਏ ਨੇ। ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ ਵਰਗੇ ਦੇਸ਼ਾਂ 'ਚ ਭੇਜਿਆ ਜਾਂਦਾ ਔਰ ਬੱਚਿਆਂ ਦੀ ਸਰਬਪੱਖੀ ਸਕਿੱਲ ਨੂੰ ਡਿਵੈਲਪ ਕਰਨ ਦੇ ਲਈ ਸਰਕਾਰ ਲਗਾਤਾਰ ਉਪਰਾਲੇ ਕਰ ਰਹੀ ਹੈ। ਮੇਰੀ ਇਹੀ ਲੋਕਾਂ ਨੂੰ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦਾਖਲ ਕਰਾਉਣ ਤਾਂ ਕਿ ਜਿਹੜੇ ਸਾਡੇ ਸਤਿਕਾਰਯੋਗ ਪੜ੍ਹੇ ਲਿਖੇ ਅਧਿਆਪਕ ਨੇ, ਉਹਨਾਂ ਦਾ ਅਸੀਂ ਸਹੀ ਯੂਟੀਲਾਈਜ਼ ਕਰ ਸਕੀਏ।
ਧੰਨਵਾਦ ਜੀ।